ਹਾਂਜੀ ਪਿਆਰਿਓ, ਅੱਜ ਅਸੀਂ ਪਹੁੰਚੇ ਹਾਂ ਲੇਹ ਤੇ ਤੁਹਾਡੇ ਸਾਹਮਣੇ ਹੈ ਜਰਨਲ ਜ਼ੋਰਾਵਰ ਸਿੰਘ ਦਾ ਜੋ ਉਹਦੀ ਯਾਦਗਾਰ ਦੇ ਵਜੋਂ ਬਣਿਆ ਹੋਇਆ ਇੱਥੇ zorawar fort, ਤੇ ਇਹਦੇ ਵਿੱਚ ਉਹਨਾਂ ਦੇ ਨਾਲ ਸੰਬੰਧਿਤ ਸਾਰੀਆਂ ਨਿਸ਼ਾਨੀਆਂ ਰੱਖੀਆਂ ਗਈਆਂ ਨੇ। ਇਹ ਮੇਨ ਗੇਟ ਹੈ। ਇਹ ਸਵੇਰੇ 10 ਵਜੇ ਓਪਨ ਹੁੰਦਾ ਹੈ। ਅਸੀਂ ਥੋੜ੍ਹਾ ਪਹਿਲਾਂ ਚਲੇ ਗਏ ਸੀ, ਫਿਰ ਸਾਨੂੰ ਦੁਬਾਰਾ ਆਉਣਾ ਪਿਆ। ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਇਹਨਾਂ ਨੇ ਯਾਦਗਾਰ ਵਜੋਂ ਤਸਵੀਰ ਲਾਈ ਹੈ। ਜਰਨਲ ਜ਼ੋਰਾਵਰ ਸਿੰਘ, ਇਹ ਮਹਾਰਾਜਾ ਰਣਜੀਤ ਸਿੰਘ ਜੀ ਉਹਦਾ ਜਰਨਲ ਸੀਗਾ। ਤਿੱਬਤ ਤੱਕ ਖਾਲਸਾ ਰਾਜ ਸਥਾਪਿਤ ਕਰਨ ਵਾਲੇ ਜਰਨੈਲਾਂ ਦੇ ਵਿੱਚੋਂ ਇਸ ਜਰਨੈਲ ਦਾ ਨਾਮ ਆਉਂਦਾ। ਜਦੋਂ ਇਹਨੇ ਤਿੱਬਤ ਤੱਕ ਖਾਲਸਾ ਰਾਜ ਸਥਾਪਿਤ ਕੀਤਾ, ਉਸ ਜੰਗ ਨੂੰ ਜਿੱਤਿਆ, ਉੱਥੋਂ ਵਾਪਸ ਆਉਂਦਿਆਂ ਤਿੱਬਤੀ ਫੌਜ ਨੇ ਜਦੋਂ ਦੁਬਾਰਾ ਵਾਪਸ ਧੋਖੇ ਦੇ ਨਾਲ ਹਮਲਾ ਕੀਤਾ ਤੇ ਜਿੱਥੇ ਇਹਦੇ ਪੱਟ ਦੇ ਵਿੱਚ ਗੋਲੀ ਵੱਜੀ, ਜਿਹਦੇ ਨਾਲ ਇਹ ਜ਼ਖਮੀ ਹੋ ਗਏ ਸੀ। ਜ਼ਖਮੀ ਹਾਲਤ ਦੇ ਵਿੱਚ ਇਹ ਉੱਥੇ ਲੜਦੇ ਰਹੇ। ਆ ਤੁਸੀਂ ਵੇਖੋ, ਇਹ ਸਾਰੇ ਅੰਦਰ ਦਾ ਜੋ ਮਿਊਜ਼ੀਅਮ ਬਣਿਆ ਹੋਇਆ, ਉਹਨਾਂ ਦੀਆਂ ਸਾਰੀਆਂ ਨਿਸ਼ਾਨੀਆਂ ਰੱਖੀਆਂ ਹੋਈਆਂ ਨੇ। ਉਹਨਾਂ ਦੇ ਜੋ ਕੋਟ ਜੈਕਟਾਂ ਨੇ, ਉਹਨਾਂ ਦੀਆਂ ਪਾਉਣ ਵਾਲੀ ਪੁਸ਼ਾਕ ਹੈ ਉਹਨਾਂ ਦੀ, ਉਹਨਾਂ ਨਾਲ ਸੰਬੰਧਿਤ ਜਿੰਨੀਆਂ ਚੀਜ਼ਾਂ ਉਹ ਵਰਤਦੇ ਸੀ, ਪੀਣ ਵਾਲੇ ਪਾਣੀ ਤੱਕ ਦੀਆਂ ਜੋ ਚੀਜ਼ਾਂ ਸੀ, ਉਹ ਸਾਰੀਆਂ ਇੱਕ ਇੱਕ ਚੀਜ਼ ਇੱਥੇ ਸਾਂਭੀ ਹੋਈ ਹੈ ਨਿਸ਼ਾਨੀ ਵਜੋਂ। ਇਹ ਉਹਨਾਂ ਦੀ ਤਸਵੀਰ ਹੈ ਜਰਨਲ ਜ਼ੋਰਾਵਰ ਸਿੰਘ ਜੀ ਦੀ। ਜਦੋਂ ਤਿੱਬਤ ਫੌਜ ਤੋਂ ਜਿੱਤ ਕੇ ਵਾਪਸ ਆਏ ਤੇ ਉੱਥੇ ਧੋਖੇ ਦੇ ਨਾਲ ਇਹਨਾਂ ਦੇ ਪੱਟ ਦੇ ਵਿੱਚ ਗੋਲੀ ਮਾਰੀ ਗਈ। ਜ਼ਖਮੀ ਹਾਲਤ ਦੇ ਵਿੱਚ ਵੀ ਇਹ ਲੜਦੇ ਰਹੇ। ਫਿਰ ਇੱਕ ਤਿੱਬਤੀ ਨੇ ਇਹਨਾਂ ਦੇ ਪਿੱਠ ਦੇ ਵਿੱਚ ਬਰਛਾ ਮਾਰਿਆ, ਜਿਸ ਦੇ ਨਾਲ ਇਹ ਉੱਥੇ ਸ਼ਹੀਦੀ ਪ੍ਰਾਪਤ ਕਰਦੇ ਨੇ। ਇਹ ਬੜਾ ਤਕੜਾ ਯੋਧਾ, ਮਹਾਨ ਯੋਧਾ ਹੈ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦਾ, ਜੋ ਤਿੱਬਤ ਤੱਕ ਖਾਲਸਾ ਰਾਜ ਸਥਾਪਿਤ ਕਰਨ ਵਾਲੇ ਯੋਧਿਆਂ ਦੇ ਵਿੱਚੋਂ ਇੱਕ ਹੈ। ਅਸੀਂ ਇਹ ਸਾਰਾ ਮਿਊਜ਼ੀਅਮ ਅੱਜ ਉੱਥੇ ਵੇਖਿਆ ਹੈ। ਇੱਕ ਇੱਕ ਨਿਸ਼ਾਨੀ ਵਜੋਂ ਉੱਥੇ ਸਾਂਭੀ ਹੋਈ ਹੈ ਕੱਲੀ ਕੱਲੀ ਚੀਜ਼। ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ, ਉਹਦੇ ਘੋੜੇ ਦੇ ਘੁੰਗਰੂ ਤੱਕ ਉੱਥੇ ਪਏ ਨੇ, ਉਹਨਾਂ ਦੇ ਬੂਟ ਉੱਥੇ ਨੇ ਤੇ ਹਾਥੀ ਦੀ ਪੁਸ਼ਾਕ ਤੱਕ ਹੈ, ਸਾਰਾ ਕੁਝ ਇੱਕ ਇੱਕ ਚੀਜ਼। ਇੱਕ ਵੀਡੀਓ ਦੇ ਵਿੱਚ ਤੁਸੀਂ ਕੱਲੀ ਕੱਲੀ ਚੀਜ਼ ਵੇਖੀ ਜਾਓ ਤੇ ਸਾਰਾ ਕੁਝ ਉੱਥੇ ਇਹਨਾਂ ਨੇ ਸੰਭਾਲਿਆ ਹੋਇਆ। ਇਹ ਇੱਕ ਪਾਸਾ ਹੈ ਮਿਊਜ਼ੀਅਮ ਦਾ, ਦੂਜੇ ਪਾਸੇ ਜਿਹੜਾ ਜੋ ਹਿਸਟਰੀ ਹੈ ਜਿਹੜੀ ਸਾਰੀ ਇੱਥੇ ਲਿਖੀ ਹੋਈ ਹੈ। ਜਦੋਂ ਜ਼ੋਰਾਵਰ ਸਿੰਘ ਉੱਥੇ ਸ਼ਹੀਦ ਹੋ ਜਾਂਦੇ ਨੇ, ਤਿੱਬਤ ਦੇ ਵਿੱਚ ਇੱਕ ਪਰੰਪਰਾ ਮੰਨੀ ਜਾਂਦੀ ਸੀ ਵੀ ਉਹ ਸ਼ੇਰ ਦਾ ਜੋ ਮਾਸ ਹੈ ਉਹ ਡੋਲੇ ਦੇ ਨਾਲ ਬੰਨ੍ਹ ਕੇ ਰੱਖਿਆ ਜਾਂਦਾ ਸੀ। ਕਹਿੰਦੇ ਸੀ ਵੀ ਇਹ ਅਗਲੀਆਂ ਪੀੜ੍ਹੀਆਂ ਸੂਰਵੀਰ ਯੋਧੇ ਪੈਦਾ ਹੋਣ, ਸ਼ੇਰ ਵਰਗੇ ਹੋਣ। ਤੇ ਜਰਨਲ ਜ਼ੋਰਾਵਰ ਸਿੰਘ ਦੀ ਸ਼ਹੀਦੀ ਉਸ ਜਿਹੜੀ ਥਾਂ ਹੈ, ਉੱਥੇ ਜਿਹੜੀਆਂ ਫੌਜਾਂ ਲੜ ਰਹੀਆਂ ਸੀ, ਉਹਨਾਂ ਦੇ ਵਿੱਚ ਕਿਸੇ ਵਿੱਚ ਹਿੰਮਤ ਨਹੀਂ ਹੋ ਰਹੀ ਸੀ ਵੀ ਉਹਨਾਂ ਦੀ ਜਿਹੜਾ ਸਰੀਰ ਹੈ, ਲਾਸ਼ ਹੈ ਜਿਹੜੀ, ਉਹਨੂੰ ਚੁੱਕਣ। ਫਿਰ ਉੱਥੇ ਇੱਕ ਸਮਝੌਤਾ ਹੋਇਆ ਸੀ, ਵੰਡੀ ਗਈ ਲਾਸ਼, ਟੁਕੜੇ ਟੁਕੜੇ ਕਰਕੇ ਉਹਨਾਂ ਦੀ ਜਿਹੜੀ ਲਾਸ਼ ਸੀ, ਬਾਡੀ ਜਿਹੜੀ, ਉਹਦੇ ਨਿੱਕੇ ਨਿੱਕੇ ਪੀਸ ਉੱਥੇ ਮਤਲਬ ਡੌਲਿਆਂ ਦੇ ਨਾਲ ਬੰਨ੍ਹੇ ਲੋਕਾਂ ਨੇ। ਇਹ ਇਸ ਗੱਲ ਦਾ ਪ੍ਰਤੀਕ ਸੀ ਵੀ ਇਸ ਤੋਂ ਵੱਡਾ ਸੂਰਵੀਰ ਯੋਧਾ ਹੋਰ ਕੋਈ ਨਹੀਂ ਦੁਨੀਆ ਦੇ ਅੰਦਰ। ਇਸ ਪ੍ਰਤੀਕ ਵਜੋਂ ਇਸ ਸਿੱਖ ਜਰਨੈਲ ਦੇ ਸਰੀਰ ਦੀਆਂ ਬੋਟੀਆਂ ਨੂੰ ਡੌਲਿਆਂ ਦੇ ਨਾਲ ਉੱਥੇ ਬੰਨ੍ਹਿਆ ਗਿਆ। ਤਿੱਬਤ ਦੇ ਅੰਦਰ ਇਹ ਵੀ ਪਰੰਪਰਾ ਮੰਨੀ ਜਾਂਦੀ ਹੈ, ਉੱਥੇ ਇਹਨਾਂ ਦੇ ਨਾਂ ਦੇ ਉੱਤੇ ਹੁਣ ਇੱਕ ਉੱਥੇ ਥਾਂ ਬਣਿਆ ਹੋਇਆ ਮੰਨਿਆ ਜਾਂਦਾ ਹੈ ਵੀ ਉੱਥੇ ਜਦੋਂ ਕਿਸੇ ਬੀਬੀ ਦੇ ਕੋਲੇ ਬੱਚਾ ਹੋਣ ਵਾਲਾ ਹੁੰਦਾ ਹੈ, ਤਾਂ ਉੱਥੇ ਉਸ ਬੀਬੀ ਨੂੰ ਲਿਜਾਇਆ ਜਾਂਦਾ, ਇੱਕ ਕਾਮਨਾ ਕੀਤੀ ਜਾਂਦੀ ਹੈ ਵੀ ਸਾਡੇ ਜਿਹੜਾ ਆਉਣ ਵਾਲਾ ਬੱਚਾ ਹੈ, ਉਹ ਜਰਨਲ ਜ਼ੋਰਾਵਰ ਸਿੰਘ ਵਰਗਾ ਮਹਾਨ ਪੈਦਾ ਹੋਵੇ। ਇਹ ਸਾਡੇ ਸਿੱਖ ਸੂਰਵੀਰ ਯੋਧਿਆਂ ਦਾ ਇਤਿਹਾਸ ਹੈ, ਹਿਸਟਰੀ ਹੈ ਇਹ। ਲੇਹ ਦੇ ਅੰਦਰ ਇਹ ਥਾਂ ਬਣੀ ਹੋਈ ਹੈ। ਇਹ ਸਵੇਰੇ 10 ਵਜੇ ਓਪਨ ਹੁੰਦਾ ਹੈ। ਜਦੋਂ ਵੀ ਕਿਸੇ ਨੇ ਆਉਣਾ, ਇਸ ਗੱਲ ਦਾ ਖਾਸ ਕਰਕੇ ਧਿਆਨ ਰੱਖਣਾ ਵੀ ਸ਼ਾਮ ਨੂੰ 8 ਵਜੇ ਤੋਂ ਲੈ ਕੇ 8:40 ਤੱਕ ਲਗਭਗ ਇੱਥੇ ਦੀ ਜਿਹੜੀ ਹਿਸਟਰੀ ਹੈ, ਉਹ ਲੇਜ਼ਰ ਸ਼ੋਅ ਇੱਥੇ ਵਿਖਾਇਆ ਜਾਂਦਾ ਹੈ, ਜਿੱਥੇ ਪੂਰਾ ਇਤਿਹਾਸ ਦੱਸਿਆ ਜਾਂਦਾ ਹੈ ਤੇ ਦੇਖਣ ਵਾਲੀ ਥਾਂ ਹੈ। ਸਾਡੇ ਵੱਡਿਆਂ ਦਾ ਇਤਿਹਾਸ ਹੈ ਜੋ ਉਹਨਾਂ ਸਮਿਆਂ ਦੇ ਵਿੱਚ ਕਿਵੇਂ ਉਹਨਾਂ ਨੇ ਪੂਰਨੇ ਪਾਏ। 1841 ਦੀ ਸ਼ਹੀਦੀ ਹੈ ਜਨਰਲ ਜ਼ੋਰਾਵਰ ਸਿੰਘ ਦੀ ਤੇ ਕਿਸ ਤਰੀਕੇ ਨਾਲ ਇਹਨਾਂ ਸੂਰਵੀਰ ਯੋਧਿਆਂ ਨੇ ਵੱਡੇ ਵੱਡੇ ਮੁਕਾਮ ਹਾਸਲ ਕੀਤੇ, ਕੁਰਬਾਨੀਆਂ ਕੀਤੀਆਂ, ਸਾਨੂੰ ਸਾਰਿਆਂ ਨੂੰ ਦੇਖਣਾ ਚਾਹੀਦਾ ਹੈ। ਇਹ ਅੱਜ ਅਸੀਂ ਆਪਣਾ ਇਤਿਹਾਸਕ ਥਾਂ ਦੇਖਿਆ ਹੈ। ਧੰਨਵਾਦ ਜੀ।